ਅਪਡੇਟ ਹੋਏਗੀ ਜੀ।
ਆ ਕੇਸਿਸ ਹੁਣ ਘਟ ਰਹੇ ਹੈਗੇ। ਡਿਟੇਲਸ ਸਾਡੇ ਸਿਵਲ ਸਰਜਨ ਮੈਡੀਕਲੀ ਔਰ ਟੈਕਨੀਕਲ ਡਿਟੇਲਸ ਕਮਿਸ਼ਨਰ ਸਾਹਿਬ ਦਾ ਸਾਂਝੀ ਵੀ ਕਰ ਦੇਣਗੇ। ਅਸੀਂ ਇਹਦੀ ਪ੍ਰੋਪਰ ਮੈਪਿੰਗ ਕਰ ਲਈ ਹੈਗੀ ਪਲੇਸ ਟੂ ਪਲੇਸ। ਤਿੰਨੇ ਚੀਜ਼ਾਂ ਤੇ ਸਾਡਾ ਧਿਆਨ ਹੈਗਾ: ਸੋਰਸ ਆਫ ਵਾਟਰ, ਕਿੱਥੇ ਕੋਈ ਲੀਕੇਜ ਹੈਗੀ, ਕੰਟੈਮੀਨੇਸ਼ਨ ਦਾ ਸੋਰਸ ਹੋ ਗਿਆ, ਪੇਸ਼ੈਂਟਸ ਦੀ ਕਲਸਟਰਿੰਗ ਕਿੱਥੇ ਹੈਗੀ, ਅਸੈਂਡਿੰਗ ਡਿਸੈਂਡਿੰਗ ਆਰਡਰ ਵਿੱਚ ਸਾਰੀ ਮੈਪਿੰਗ ਕਰਕੇ ਹੁਣ situation is under control. But ਇਹਦੇ ਨਾਲ ਹੀ ਨਾਲ ਜਿਹੜਾ ਸਰਾਊਂਡਿੰਗ ਏਰੀਆ ਵੀ ਹੈਗਾ, because ਹੁਣ ਬਾ- ਅ, ਬਾਰਿਸ਼ਾਂ ਦਾ ਸੀਜ਼ਨ ਹੈਗਾ ਜਾਂ ਬਾਕੀ ਕੋਈ ਮਸਲੇ, ਇਸ ਟਾਈਮ ਤੇ ਵਾਟਰ ਬੋਰਨ ਡਿਜ਼ੀਜ਼ਸ ਵੱਧ ਜਾਂਦੀ ਹੈ, ਤਾਂ ਜਿੰਨੇ ਵੀ ਹੌਟ ਸਪੌਟਸ ਵੀ ਹੈਗੇ ਅ, ਉਹਨਾਂ ਤੇ ਵੀ ਅਸੀਂ ਟੀਮਾਂ ਲਾਤੀ ਹੈਗੀ। ਜਿਹੜੇ ਸਾਡੇ ਐਕਸੀਅਨਸ ਵਾਟਰ ਸਪਲਾਈ ਸੈਨੀਟੇਸ਼ਨ ਔਰ ਸੀਵਰੇਜ ਬੋਰਡ ਹੈਗੇ, ਜਿਹੜੇ ਟੈਕਨੀਕਲ ਬੰਦੇ ਆ, ਉਹਨਾਂ ਦੀ ਟੀਮਸ, ਉਹਨਾਂ ਦੇ ਨਾਲ ਐਡਮਿਨਿਸਟ੍ਰੇਟਿਵ ਬੰਦੇ ਅਸੀਂ ਪੂਲਿੰਗ ਕਰਕੇ ਚਾਰੇ ਪਾਸੇ ਲਾਤੇ ਹੈਗੇ, ਤਾਂ ਕਿ ਅੱਗੇ ਤੋਂ ਕੋਈ ਜੇ ਸੋਰਸ ਵੀ ਹੈਗਾ ਤਾਂ ਉਹ ਪਹਿਲਾਂ ਹੀ ਡਿਟੈਕਟ ਹੋ ਕੇ ਉਹਦੀ ਪ੍ਰੀਵੈਂਟਿਵ ਕਾਰਵਾਈ ਹੋ ਜਾਣ। Medical teams door to door survey, ਸਾਡੀ ਸਿਵਲ ਸਰਜਨ ਦੀ ਅ, ਪ੍ਰਧਾਨਗੀ ਹੇਠ ਉਹਨਾਂ ਨੇ ਟੀਮਸ ਵਧਾਈਆਂ ਹੋਈਆਂ, ਨਰਸਿੰਗ ਸਟਾਫ ਵਗੈਰਾ, ਜਿਹੜੇ ਘਰ ਤੋਂ ਡੋਰ ਟੂ ਡੋਰ ਜਾ ਕੇ ਵੀ ਜੇਕਰ ਕੋਈ ਪੇਸ਼ੈਂਟ ਹੈ ਜੋ ਰਿਪੋਰਟ ਨਹੀਂ ਕਰ ਰਿਹਾ ਹੈਗਾ, ਕਿ ਕਿਸੇ ਨੂੰ ਲੱਗ ਰਿਹਾ ਹੈਗਾ ਕਿ ਕੁਝ ਨਹੀਂ ਹੈਗਾ, ਉਹਨਾਂ ਨੂੰ ਵੀ ਲੈ ਕੇ ਆ ਰਹੇ ਹਾਂ ਤਾਂ ਕਿ ਉਹਨਾਂ ਦਾ ਵੀ ਪ੍ਰੀਵੈਂਟਿਵ ਕੇਅਰ ਕੀਤੀ ਜਾ ਸਕੇ।
ਮੈਮ, ਫੋਰਟ
ਕਿ ਹੁਣ ਅ, ਸਾਡੇ ਨਾਲ ਮਾਨਯੋਗ ਡੀਸੀ ਮੈਮ, ਕਮਿਸ਼ਨਰ ਸਾਹਿਬ ਔਰ ਸਾਰੇ ਮਹਿਕਮੇ ਸਾਡੇ ਨਾਲ ਇਨਵੋਲਵ ਹੋਏ ਪਏ ਹੈ ਔਰ ਇਕੱਠੇ ਹੋ ਕੇ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਹਾਂ। ਆਊਟਬ੍ਰੇਕ ਇੱਕ ਵਾਰੀ ਕਾਫੀ ਹੋ ਗਿਆ ਸੀਗਾ, ਪਰ ਹੁਣ ਸਥਿਤੀ ਅੰਡਰ ਕੰਟਰੋਲ ਹੈ। ਕੱਲ ਤੋਂ ਕੇਸਿਸ ਘੱਟ ਨੇ। ਰਾਤ ਇੱਕ ਬੱਚਾ ਬਿਮਾਰ ਹੋ ਗਿਆ ਸੀ, ਮੈਂ ਆਪਾਂ ਮੈਂ ਤੇ ਪ੍ਰਸ਼ਾਸਨ ਅਸੀਂ ਉਹਨੂੰ ਪਰਸਨਲੀ ਹਸਪੀਟਲ ਛੱਡ ਕੇ ਆਏ ਸੀਗੇ। ਮਤਲਬ ਕਿ ਲੈਵਲ ਆਫ ਜਿਹੜਾ ਸਾਡਾ ਹੁਣ ਇੰਪੋਰਟੈਂਸ ਅਸੀਂ ਦਿੱਤੀ ਹੋਈ ਬਹੁਤ ਜ਼ਿਆਦਾ ਹਾਈ ਹੈ, ਅ, ਸ਼ੁਰੂ ਤੋਂ ਹੀ ਦੇ ਰਹੇ ਹਾਂ। ਔਰ ਅ, ਮੇਰੀਆਂ ਬਾਈ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੇ ਕਿ ਘਰ ਘਰ ਜਾ ਰਹੇ ਨੇ। ਮੇਰੇ ਇਸ ਇਲਾਕੇ ਦੇ ਤਿੰਨੋਂ ਹੀ ਐਸਐਮਓ ਉੱਥੇ ਬੈਠੇ ਹੈ ਔਰ ਸਾਰੇ ਆਪ ਮੇਰੇ ਐਪੀਡੈਮੋਲੋਜਿਸਟ ਇੱਥੇ ਹੈ ਔਰ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦੀ ਆਊਟਬ੍ਰੇਕ ਖਤਮ ਹੋ ਜਾਵੇ।
ਸਰ, ਕੈਜੂਅਲਟੀ ਕਿੰਨੀ ਹੋਈ ਹੈ ਜੀ ਤੇ ਭਰਤੀ ਕਿੰਨੀ?
ਤਾਂ ਹੁਣ ਸਾਡੇ ਕੋਲ ਗਿਆਰਾਂ ਬਾਰਾਂ ਹੈਗੇ ਨੇ ਤੇ ਕੈਜੂਅਲਟੀਜ਼ ਜਿਹੜੀਆਂ ਪਹਿਲੇ ਉਹੀ ਗਿਣਤੇ ਨੇ।
ਹਾਂਜੀ। ਪੋਜ਼ਿਟਿਵ ਕਿੰਨੇ ਨੇ ਜੀ ਟੋਟਲ, ਜਿਹੜੇ ਡਾਇ ਡਾਇ ਡਾਇਰੀਆ ਦੀ ਲਪੇਟ 'ਚ ਕਿੰਨੇ?
Positive, what do you mean by positive ਜੀ? ਡਾਇਰੀਆ ਉਹੀ ਜਿਹੜੇ ਅਸੀਂ ਭਰਤੀ ਕ- ਜਿਹੜੇ ਹੁਣ ਅਸੀਂ ਭੇਜੇ ਪੇਸ਼ੈਂਟਸ, ਆਬਵੀਅਸਲੀ ਉਹ ਉਹਨਾਂ ਨੂੰ ਡਾਇਰੀਆ ਹੋਇਆ ਸੀ ਤਾਂ ਹੀ ਉਹਨਾਂ ਨੂੰ ਭੇਜਿਆ ਹੋਇਆ।
ਸਰ, ਪਾਣੀ ਨੂੰ ਲੈ ਕੇ
ਟੋਟਲ ਕਿੰਨੇ ਨੰਬਰ ਨਾ ਗਏ ਜੀ?
ਹਾਂਜੀ, ਅ, ਨਹੀਂ, ਇਹ ਇਹ ਹੁਣ ਹੁਣ ਤੱਕ ਸਾਡੇ ਕੋਲ ਇੱਕ ਸੌ ਛੇ ਪੇਸ਼ੈਂਟ ਹੈਗੇ ਨੇ ਕੱਲ ਰਾਤ ਤੱਕ, ਤੇ ਹੁਣ ਅਸੀਂ ਲੇਟੈਸਟ ਜਿਹੜਾ ਗਿਣਤੀ ਅਸੀਂ ਅਪਡੇਟ ਕਰ ਰਹੇ ਹਾਂ, ਪਰ ਰਾਤ ਤੋਂ ਕਾਫੀ ਠੱਲ ਪਈ ਹੋਈ ਹੈ, ਹੁਣ things are getting better now.
ਸੌ ਤੋਂ ਵੱਧ, ਇੱਕ ਸੌ ਵੀਹ ਦੇ ਕਰੀਬ ਪਹੁੰਚ ਗਏ ਸੀ। ਹੂੰ।
Doctor ਸਾਹਿਬ, ਇੱਕ।